ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਅੱਜ ਗੁਰੂ ਹਰਸਹਾਏ ਦੇ ਵੱਖ-ਵੱਖ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਡਰੱਗ ਇੰਸਪੈਕਟਰ ਇਹ ਫਿਰੋਜ਼ਪੁਰ ਤੋਂ ਸਪੈਸ਼ਲ ਪਹੁੰਚੇ ਹੈਗੇ ਆ, ਨਾਲ ਹੀ ਗੁਰੂ ਹਰਸਹਾਏ ਡੀਐਸਪੀ ਸਰਦਾਰ ਸਤਨਾਮ ਸਿੰਘ, ਐਸਐਚਓ ਸਰਦਾਰ ਜਸਵਿੰਦਰ ਸਿੰਘ ਬਰਾੜ ਅਤੇ ਪੂਰੀ ਟੀਮ ਵੱਖ-ਵੱਖ ਦੁਕਾਨਾਂ ਤੇ ਜਾ ਕੇ ਚੈਕਿੰਗ ਕਰ ਰਹੀ ਹੈ। ਅੱਜ ਦੀ ਚੈਕਿੰਗ ਦੇ ਵਿੱਚ ਕੀ ਮਿਲਿਆ ਹੈਗਾ, ਡਰੱਗ ਇੰਸਪੈਕਟਰ ਨਾਲ ਵੀ ਗੱਲ ਕਰ ਲੈਂਦੇ ਹਾਂ ਤੇ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਤੇ ਇਹ ਚੈਕਿੰਗ ਕਿਸ ਮਕਸਦ ਨੂੰ ਲੈ ਕੇ ਕੀਤੀ ਗਈ ਹੈ, ਪੂਰੀ ਗੱਲਬਾਤ ਜਿਹੜੀ ਹੈ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਵਾਲੇ ਹਾਂ। ਜੁੜੇ ਰਹੋ। ਸਰ, ਅੱਜ ਚੈਕਿੰਗ ਕਰੀ ਗਈ ਮੈਡੀਕਲ ਸਟੋਰਾਂ ਦੀ, ਡਰੱਗ ਇੰਸਪੈਕਟਰ ਮੈਡਮ ਪਹੁੰਚੇ ਹੈਗੇ ਆ, ਕੁਝ ਮਿਲਿਆ ਸਮਾਨ ਜਾਂ ਯੁੱਧ ਨਸ਼ਿਆਂ ਵਿਰੋਧੀ ਇੱਕ ਮੁਹਿੰਮ ਸੀ ਇਹ?
ਹਾਂਜੀ, ਬਿਲਕੁਲ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਮੱਦੇਨਜ਼ਰ ਬਾਹੁਕਮ ਐਸਐਸਪੀ ਸਾਹਿਬ ਸਾਡੇ ਫਿਰੋਜ਼ਪੁਰ, ਉਹਨਾਂ ਦੇ ਹਦਾਇਤਾਂ ਤੇ ਅਸੀਂ ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਤੇ ਸਾਡੇ ਨਾਲ ਮੈਮ ਡਰੱਗ ਇੰਸਪੈਕਟਰ ਵੀ ਹੈਗੇ ਆ, ਐਸਐਚਓ ਗੁਰੂ ਹਰਸਹਾਏ ਵੀ ਨੇ। ਅੱਜ ਅਸੀਂ ਸਾਰੇ ਮੈਡੀਕਲ ਸਟੋਰਾਂ ਦੀ ਜਿਹੜੀ ਹੈ ਚੈਕਿੰਗ ਕਰ ਰਹੇ ਹਾਂ।
ਕੀ ਹਦਾਇਤਾਂ ਜਿਹੜੀਆਂ ਇਹਨਾਂ ਨੂੰ ਕੀਤੀਆਂ ਗਈਆਂ ਸਟੋਰਾਂ ਵਾਲਿਆਂ ਨੂੰ?
ਸਟੋਰ ਵਾਲਿਆਂ ਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਇਹ ਵੀ ਸਰਕਾਰ ਦਾ ਸਹਿਯੋਗ ਕਰਨ, ਤਾਂ ਕਿ ਇਹ ਕੋਈ ਲੁਕੋ ਕੇ ਜਾਂ ਪਰਦੇ ਨਾਲ ਰੱਖ ਕੇ ਕੋਈ ਇਹੋ ਜਿਹੀਆਂ ਮੈਡੀਕਲ ਜਿਹੜੀਆਂ ਨਸ਼ੇ ਨੇ ਉਹ ਨਾ ਵੇਚਣ। ਅਗਰ ਇਹ ਇੱਦਾਂ ਦਾ ਸਹਿਯੋਗ ਕਰਦੇ ਨੇ ਤਾਂ ਮੰਨਿਆ ਜਾਵੇਗਾ ਕਿ ਇਹ ਵੀ ਪੰਜਾਬ ਸਰਕਾਰ ਦਾ ਜਾਂ ਬਰਬਾਦੀ ਤੋਂ ਬਚਾਉਣ ਲਈ ਲੋਕਾਂ ਦਾ ਸਾਥ ਕਰ ਰਹੇ ਨੇ।
ਕਿੱਦਾਂ ਦੀ ਚੈਕਿੰਗ ਸੀ ਅੱਜ ਗੁਰੂ ਹਰਸਹਾਏ ਦੇ ਵਿੱਚ?
ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਆਪਣੀ ਮੁਹਿੰਮ ਚੱਲ ਰਹੀ ਹੈ, ਤਾਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਪੁਲਿਸ ਟੀਮ ਨਾਲ ਮਿਲ ਕੇ ਇੱਥੋਂ ਦੇ ਮੈਡੀਕਲ ਸਟੋਰਾਂ ਦੀ ਚੈਕਿੰਗ ਕੀਤੀ ਗਈ ਹੈ, ਗੁਰੂ ਹਰਸਹਾਏ ਦੇ ਰੂਟੀਨ ਦੀ ਚੈਕਿੰਗ ਕੀਤੀ ਗਈ ਹੈ।
ਜਿੱਦਾਂ ਚੈਕਿੰਗ ਹੋਈ ਹੈ, ਕੁਝ ਮਿਲਿਆ?
ਨਹੀਂ ਜੀ, ਹਜੇ ਤੱਕ ਤਾਂ ਸਾਨੂੰ ਇਦਾਂ ਦੀ ਕੋਈ ਵੀ ਪਾਬੰਦੀਸ਼ੁਦਾ ਮੈਡੀਸਨ ਕੁਝ ਨਹੀਂ ਮਿਲੀ ਹੈ।
ਅਰੇ ਕੈਮਰਿਆਂ ਦੀ ਗੱਲ ਕਰ ਰਹੇ ਹੋ, ਕੈਮਰੇ ਲਾਣੇ ਜ਼ਰੂਰੀ ਆ ਹਰੇਕ
ਹਾਂਜੀ, ਜ਼ਰੂਰੀ ਹੋ ਗਏ ਹੋਏ ਆ ਕੈਮਰੇ ਲਗਾਣੇ। ਠੀਕ ਹੈ, ਚਾਈਲਡ
ਕੀ ਹਦਾਇਤ ਕਰਨਾ ਚਾਹੁੰਦੇ ਹੋ ਮੈਡਮ ਮੈਡੀਕਲ ਸਟੋਰਾਂ ਵਾਲਿਆਂ ਨੂੰ?
ਮੇਰੀ ਤਾਂ ਸਿਰਫ ਇਹੀ ਹਦਾਇਤ ਹੈ, ਇੱਕ ਤਾਂ ਇਹਨਾਂ ਦੇ ਫਾਰਮਾਸਿਸਟ ਪ੍ਰੈਜ਼ੈਂਟ ਹੋਣੇ ਚਾਹੀਦੇ ਆ ਸ਼ਾਪਸ ਤੇ, ਠੀਕ ਹੈ, ਕੈਮਰਾਜ਼ ਇੰਸਟਾਲਡ ਹੋਣ, ਚੱਲਦੇ ਹੋਣ, ਵਰਕਿੰਗ ਕੰਡੀਸ਼ਨ ਵਿੱਚ ਹੋਣ, ਉਹਨਾਂ ਦੀ ਰਿਕਾਰਡਿੰਗਸ ਵੀ ਹੁੰਦੀਆਂ ਹੋਣ, H1 registers compulsory ਆ ਲੱਗੇ ਹੋਣੇ, ਔਰ ਕੋਈ ਵੀ ਸਮਾਨ ਇਹਨਾਂ ਨੇ ਖਰੀਦਣਾ ਜਾਂ ਵੇਚਣਾ, ਉਹ ਵਿਦ ਪ੍ਰਿਸਕ੍ਰਿਪਸ਼ਨ ਹੀ ਖਰੀਦਣ।
ਡੇਲੀ ਸਟਾਕ ਜਿਹੜਾ।
ਹਾਂ, ਸਟਾਕ ਮੇਨਟੇਨ ਕਰਨ ਔਰ ਪਰਚੇਜ਼ ਬਿੱਲ ਤੇ ਖਰੀਦਣ, ਸੇਲ ਰਿਕਾਰਡ ਕੱਟ ਕੇ, ਬਿੱਲਸ ਕੱਟ ਕੇ ਹੀ ਸਮਾਨ ਨੂੰ ਵੇਚਣ। ਪ੍ਰੋਪਰ ਇੰਸਟਰਕਸ਼ਨ ਜੋ ਵੀ ਡਰੱਗ ਡਿਪਾਰਟਮੈਂਟ ਦੀਆਂ ਫੋਲੋ ਕਰਨ।